ਜਸਿਕ ਜਨਕ ਸਿੰਘ ਨਾਂ ਦਾ ਇੱਕ ਨਸ਼ਾ ਤਸਕਰ ਹੈਗਾ ਪਿੰਡ ਰਣਗੜਾ थाना ਘਰੇਂਡਾ ਜਟਾਰੀ ਬਾਰਡਰ ਤੇ ਬਿਲਕੁਲ ਨੇੜੇ ਦਾ ਪਿੰਡ ਹੈਗਾ ਤੇ ਇੱਥੇ ਜਨਕ ਸਿੰਘ ਦੇ ਉੱਤੇ 3 ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਵੀ ਪਰਚੇ ਰਜਿਸਟਰਡ ਨੇ ਤੇ 3 ਨੇ ਦੇ ਪਰਿਵਾਰ ਮੈਂਬਰਾਂ ਤੇ ਵੀ ਆਲਰੇਡੀ ਪਰਚੇ ਰਜਿਸਟਰਡ ਸਾਨੂੰ ਡੀਪੀਓ ਸਾਹਿਬ ਵੱਲੋਂ ਇੱਕ ਇਹ ਖਾਸ ਹੈ ਕਿ ਜਿਹੜਾ ਹੈਗਾ ਇਹਨੇ ਨਸ਼ਾ ਤਸਕਰ ਨੇ ਕਾਲੇ ਕਾਲੀ ਕਮਾਈ ਕਰਕੇ ਕਾਲਾ ਧਨ ਕਮਾ ਕੇ ਜਿਹੜਾ ਮਹਿਲ ਸਜਾਣ ਦੀ ਕੋਸ਼ਿਸ਼ ਕਰ ਰਿਹਾ ਇਹ ਸਰਕਾਰੀ ਜ਼ਮੀਨ ਦੇ ਉੱਤੇ ਹੈ ਤੇ ਇਹ ਇਨਕ੍ਰੋਚਮੈਂਟ ਨੂੰ ਹਟਾਇਆ ਜਾਵੇ ਸਾਡੀ ਥਾਣਾ ਘਰਿੰਡਾ ਦੀ ਪੁਲਿਸ ਇਨਕ੍ਰੋਚਮੈਂਟ ਹਟਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਨੇ ਅੰਮ੍ਰਿਤਸਰ ਦੇ ਹਾਥੀ ਪੁਲਿਸ ਦੀ ਇਸ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਛੇਵੀਂ ਕਾਰਵਾਈ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਇਦਾਂ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਅੰਮ੍ਰਿਤਸਰ ਦੇ ਹਾਥੀ ਪੁਲਿਸ ਹੋਂਦ ਤੱਕ ਕਰੀਬ 150 ਕਿਲੋ ਹਿਰੋਇਨ ਫੜ ਚੁੱਕੀ ਹੈ ਅਤੇ ਇਹਦੇ ਨਾਲ ਨਾਲ 2 ਕਰੋੜ ਦੇ ਆਸ-ਪਾਸ ਜਿਹੜੀ ਡਰਗ ਮੰਨੀਆਂ ਉਹ ਬਰਾਮਦ ਕੀਤੀ ਹੈ ਜਿਹੜੇ ਨਸ਼ਾ ਤਸਕਰਾਂ ਦੀ ਕੁੱਲ 4 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ 68F ਦੇ ਅੰਦਰ ਜਿਹੜੀ ਐਨਡੀਪੀਐਸ ਐਕਟ ਦੇ ਪ੍ਰੋਵੀਜ਼ਨ ਦੇ ਅੰਦਰ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ सारी कार्रवाई 1 मार्च तो लेके ਹੁਣ ਤੱਕ ਜਿਹੜੀ ਹੈ ਉਹ ਹੋਈ ਹੈ ਅੱਗੇ ਵੀ ਸਾਨੂੰ ਸਖਤ ਦੇਸ਼ਾ ਨਿਰਦੇਸ਼ ਨੇ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਿ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਉਹ ਚੱਲੂ ਰਹੇ। ਜਨਕ ਸਿੰਘ ਜਿਹੜਾ ਹੈਗਾ ਬੇਲ ਤੇ ਬਾਹਰ ਆਇਆ ਹੋਇਆ ਇਹਦੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਨੇ ਉਹ ਵੀ ਇੱਕ ਮੈਂਬਰ ਜੇਲ੍ਹ 'ਚ ਹੈ ਇੱਕ ਮੈਂਬਰ ਬਾਹਰ ਕੀ ਕਾਰੋਬਾਰ ਦੀ ਕਮਾਈ ਹੈ ਮੇਰਾ ਕੋਈ ਨਹੀਂ ਮਿਹਨਤ ਮਜ਼ਦੂਰੀ ਦਾ ਕੰਮ ਸੀਗਾ ਬਟ ਤੁਸੀਂ ਦੇਖੋਗੇ ਇਹਦਾ ਘਰ ਦੇਖੋਗੇ ਨੇ ਉਹ ਸਾਰੀ ਜਿਹੜੀ ਕੀਤੀ ਹੈ ਕਾਲੇ ਧਨ ਨਾਲ ਉਹ ਬਿਲਕੁਲ ਜਿਹੜਾ ਮਿਹਨਤ ਮਜ਼ਦੂਰੀ ਵਾਲਾ ਬੰਦਾ ਨਹੀਂ ਕਰ ਸਕਦਾ ਤੇ ਜਿਹੜੀ ਇਹਦੀ ਕਾਲੇ ਕਮਾਈ ਜਿਹੜੀ ਇਹਨੇ ਕਰਕੇ ਮਹਿਲ ਸਜਾ ਰਿਆ ਸੀਗਾ ਇਹ ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਰਵਾਈ ਹੋ ਦਿੱਤੀ ਗਈ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਹੈ ਇਹਦੇ ਲਗਭਗ 4-5 ਸਾਲ ਹੋ ਚੁੱਕੇ ਨੇ ਇਹਦਾ ਪਹਿਲਾ ਜਿਹੜਾ ਇਹਦੇ ਤੇ ਮੁਕੱਦਮਾ 2022-23 'ਚ ਜਿਹੜਾ ਇਹ ਰਜਿਸਟਰ ਹੋਇਆ ਸੀਗਾ ਤੇ ਹੁਣ ਵੀ ਇਸੇ ਸਾਲ 'ਚ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਵੀ ਇਹਦੇ ਇਫਾਇਰ ਰਜਿਸਟਰ ਹੋਇਆ ਸੀ ਕਿ ਨਸ਼ਾ ਤਸਕਰਾਂ ਕੀ ਚੇਤਾਵਨੀ ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਸਖਤ ਚੇਤਾਵਨੀ ਹੈ ਕਿ ਇਦਾਂ ਦੇ ਕਾਲੇ ਧੰਦੇ ਕਰਕੇ ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਨਾ ਬੰਦ ਕਰੋ ਕੋਈ ਚੰਗੇ ਕੰਮ ਕਰੋ ਮਿਹਨਤ ਮਜ਼ਦੂਰੀ ਕਰੋ ਗੁਰੂਆ ਪੀਰਾਂ ਦੀ ਧਰਤੀ ਹੈ ਇਹਨੂੰ ਗੁਰੂਆ ਪੀਰਾਂ ਦੀ ਧਰਤੀ ਹੀ ਰਹਿ ਦਿੱਤਾ ਜਾਵੇ ਚੰਗੇ ਕੰਮ ਕਰਕੇ ਆਪਣਾ ਚੰਗਾ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ ਆਪਣੇ ਸੂਬੇ ਦਾ ਆਪਣੇ ਦੇਸ਼ ਦਾ ਨਾਮ ਰੋਸ਼। ਜਿੱਸੀ ਇੱਕ ਜਨਕ ਸਿੰਘ ਨਾਮ ਦਾ ਇੱਕ ਨਸ਼ਾ ਤਸਕਰ ਹੈਗਾ ਪਿੰਡ ਰਣਗੜਾ थाना ڪرਿੰਡਾ ਜਟਾਰੀ ਬਾਰਡਰ ਤੇ ਬਿਲਕੁਲ ਨੇੜੇ ਦਾ ਪਿੰਡ ਹੈਗਾ ਤੇ ਇੱਥੇ ਜਨਕ ਸਿੰਘ ਦੇ ਉੱਤੇ ਤਿੰਨ ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਵੀ ਪਰਚੇ ਰਜਿਸਟਰਡ ਨੇ ਤੇ ਤਿੰਨ ਇਹਦੇ ਪਰਿਵਾਰ ਮੈਂਬਰਾਂ ਤੇ ਵੀ ਆਲਰੇਡੀ ਪਰਚੇ ਰਜਿਸਟਰਡ ਸਾਨੂੰ ਡੀਪੀਓ ਸਾਹਿਬ ਵੱਲੋਂ ਇੱਕ ਅਰਖਾਸਤ ਆਈ ਕਿ ਜਿਹੜਾ ਹੈਗਾ ਇਹਨੇ ਨਸ਼ਾ ਤਸਕਰ ਨੇ ਕਾਲੇ ਕਾਲੀ ਕਮਾਈ ਕਰਕੇ ਕਾਲਾ ਧਨ ਕਮਾ ਕੇ ਜਿਹੜਾ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹ ਸਰਕਾਰੀ ਜ਼ਮੀਨ ਦੇ ਉੱਤੇ ਹੈ ਤੇ ਇਹ ਇਨਕ੍ਰੋਚਮੈਂਟ ਨੂੰ ਹਟਾਇਆ ਜਾਵੇ ਸਾਡੀ ਥਾਣਾ ਘਰਿੰਡਾ ਦੀ ਪੁਲਿਸ ਇਨਕ੍ਰੋਚਮੈਂਟ ਹਟਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਮੈਂ ਤਾਂ ਨਸ਼ਨਾਚਾਰ ਨੇ ਅੰਮ੍ਰਿਤਸਰ ਦੇ ਹਾਥੀ ਪੁਲਿਸ ਦੀ ਇਸ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ 6ਵੀਂ ਕਾਰਵਾਈ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਇਦਾਂ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ ਅੰਮ੍ਰਿਤਸਰ ਦੇ ਹਾਥੀ ਪੁਲਿਸ ਹੋਂਦ ਕਰੀਬ 150 ਕਿਲੋ ਹਿਰੋਇਨ ਫੜ ਚੁੱਕੀ ਹੈ ਅਤੇ ਇਹਦੇ ਨਾਲ ਨਾਲ 2 ਕਰੋੜ ਦੇ ਆਸ-ਪਾਸ ਜਿਹੜੀ ਡਰੱਗ ਮਲੀਆਂ ਉਹ ਬਰਾਮਦ ਕੀਤੀ ਹੈ ਜਿਹੜੇ ਨਸ਼ਾ ਤਸਕਰਾਂ ਦੀ ਕੁੱਲ 4 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ 68F ਦੇ ਅੰਦਰ ਜਿਹੜੀ ਐਨਡੀਪੀਐਸ ਐਕਟ ਦੇ ਪ੍ਰੋਵੀਜ਼ਨਸ ਅੰਦਰ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ ਸਾਰੀ ਕਾਰਵਾਈ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਉਹ ਹੋਈ ਹੈ ਅੱਗੇ ਵੀ ਸਾਨੂੰ ਸਖਤ ਦੇਸ਼ਾ ਨਿਰਦੇਸ਼ ਨੇ ਮਾਨਯੋਗ ਸੀਐਮ ਸਾਹਿਬ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਿ ਇਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਆ ਉਹ ਸਖਤ ਤੋਂ ਸਖਤ ਕਾਰਵਾਈ ਉਹ ਚੱਲੂ ਰਹੇ ਜਨਕ ਸਿੰਘ ਅਜੇ ਜਿਹੜਾ ਹੈਗਾ ਬੇਲ ਤੇ ਬਾਹਰ ਆਇਆ ਹੋਇਆ ਇਹਦੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਨੇ ਉਹ ਵੀ ਇੱਕ ਮੈਂਬਰ ਜੇਲ੍ਹ 'ਚ ਹੈ ਇੱਕ ਮੈਂਬਰ ਬਾਹਰ ਕੀ ਕੀ ਕਾਰੋਬਾਰ ਕੀਤਾ ਹੈ ਇਹਦਾ ਕੋਈ ਨਹੀਂ ਮੇਨਟ ਮਜ਼ਦੂਰੀ ਦਾ ਕੰਮ ਸੀਗਾ ਬਟ ਤੁਸੀਂ ਦੇਖੋਗੇ ਇਹਦਾ ਘਰ ਦੇਖੋਗੇ ਨੇ ਉਹ ਸਾਰੀ ਜਿਹੜੀ ਕੀਤੀ ਹੈ ਕਾਲੇ ਧੰਨਾ ਉਹ ਬਿਲਕੁਲ ਜਿਹੜਾ ਮੇਨਟ ਮਜ਼ਦੂਰੀ ਵਾਲਾ ਬੰਦਾ ਨਹੀਂ ਕਰ ਸਕਦਾ ਤੇ ਜਿਹੜੀ ਇਹਦੀ ਕਾਲੇ ਕਮਾਈ ਜਿਹੜੀ ਇਹਨੇ ਕਰਕੇ ਮਹਿਲ ਸਜਾਇਆ ਸੀਗਾ ਇਹ ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਰ ਰਹੀ ਹੈ ਉਹਦੇ ਉੱਤੇ ਕੀਤੀ ਗਈ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਹੈ ਇਹਦੇ ਲਗਭਗ 4-5 ਸਾਲ ਹੋ ਚੁੱਕੇ ਨੇ ਇਹਦਾ ਪਹਿਲਾ ਜਿਹੜਾ ਇਹਦੇ ਤੇ ਮੁਕਦਮਾ 2022-23 'ਚ ਜਿਹੜਾ ਇਹ ਰਜਿਸਟਰ ਹੋਇਆ ਸੀਗਾ ਤੇ ਹੁਣ ਵੀ ਇਸੇ ਸਾਲ 'ਚ 2 ਮਹੀਨੇ ਪਹਿਲਾਂ 10 ਮਹੀਨੇ ਪਹਿਲਾਂ ਵੀ ਇਹਦੇ ਤੇ ਇੱਕ ਅਫੇਅਰ ਰਜਿਸਟਰ ਹੋਇਆ ਸੀ ਕਿ ਨਸ਼ਾ ਤਸਕਰਾਂ ਨੂੰ ਚੇਤਾਵਨੀ ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਸਖਤ ਚੇਤਾਵਨੀ ਹੈ ਕਿ ਇਦਾਂ ਦੇ ਕਾਲੇ ਧੰਦੇ ਕਰਕੇ ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਨਾ ਬੰਦ ਕਰੋ ਕੋਈ ਚੰਗੇ ਕੰਮ ਕਰੋ ਮਿਹਨਤ ਮਜ਼ਦੂਰੀ ਕਰੋ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਹੀ ਰਹਿਣ ਦਿੱਤਾ ਜਾਵੇ ਚੰਗੇ ਕੰਮ ਕਰਕੇ ਆਪਣਾ ਚੰਗਾ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ ਆਪਣੇ ਸੂਬੇ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ